C K boutique. ਅੱਜ ਆਪਾਂ ਤੁਹਾਨੂੰ ਦੱਸਾਂਗੇ, ਆਪਾਂ ਲੈਸਸ ਜਿਹੜੇ ਪੀਸ ਹੁੰਦੇ ਨੇ ਇਸ ਤਰ੍ਹਾਂ ਬਚੇ ਹੋਏ, ਉਹਨਾਂ ਨੂੰ ਆਪਾਂ ਨਾਲ ਅਟੈਚ ਕਰਕੇ ਡਿਜਾਇਨ ਤਿਆਰ ਕਰਨਾ, ਲੈਸ ਲਗਾਉਣੀ। ਸਭ ਤੋਂ ਪਹਿਲਾਂ ਆਪਾਂ ਕਮੀਜ਼ ਨਾਪ ਦੇ ਹਿਸਾਬ ਨਾਲ ਟਾਈ ਕਰਕੇ ਪਲੇਟ ਪਲੋਈਆਂ ਪਾ ਲਏ ਨੇ, ਨੈਕ ਵੀ ਤਿਆਰ ਕਰ ਲਿਆ ਵਾ। ਨੈਕ ਆਪਾਂ ਚੌਰਸ ਪਾਇਆ ਵਾ। ਚੌਰਸ ਨੈਕ ਦੀ ਸਪੇਸ ਦੇਖਣੀ ਵਿੱਚ ਕਿੰਨੀ ਆ ਗਈ, ਆਪਣੀ ਸਾਢੇ ਚਾਰ ਆ। ਜਿੰਨੀ ਵੀ ਆ ਜਾਵੇ ਉਹਨੂੰ ਇੰਚੀ ਟੇਪ ਡਬਲ ਕਰਕੇ ਇਸ ਤਰੀਕੇ ਨਿਸ਼ਾਨੀ ਲਾ ਲੈਣੀ ਆਪਾਂ। ਇਹ ਹੈਗੀ ਆਪਣੇ ਸੈਂਟਰ ਦੀ ਨਿਸ਼ਾਨੀ। ਇਸ ਤਰ੍ਹਾਂ ਹੁਣ ਆਪਾਂ ਪਲੇਟਾਂ ਦੇ ਵਿੱਚ ਪਲੇਟ ਪਾਏ ਹੋਏ ਨੇ, ਇਹਦੇ ਵਿੱਚ ਸਪੇਸ ਦੇਖ ਲੈਣੀ ਆਪਾਂ ਕਿੰਨੀ ਆ ਗਈ। ਆਪਣੀ ਸਾਢੇ ਛੇ ਆ ਗਈ, ਸਾਢੇ ਛੇ ਦਾ ਹਾਫ ਆ ਗਿਆ ਸਵਾ ਤਿੰਨ। ਉੱਪਰ ਆਪਣੇ ਸਾਢੇ ਛੇ ਆ, ਇੱਥੇ ਆਪਣਾ ਸਵਾ ਤਿੰਨ ਆ ਗਿਆ। ਆਪਾਂ ਇੱਥੋਂ ਲੈਸ ਦਾ ਡਿਜ਼ਾਈਨ ਤਿਆਰ ਕਰਨਾ ਵਾ ਸੱਤ ਇੰਚ। ਸੱਤ ਇੰਚ ਦੀ ਆਪਾਂ ਸਿੱਧੀ ਨਿਸ਼ਾਨੀ ਲਗਾ ਲੈਣੀ ਹੈ। ਕਈ ਵਾਰੀ ਨਵੀਆਂ ਲੜਕੀਆਂ ਲੱਗੀਆਂ ਹੁੰਦੀਆਂ ਜਿਹੜੀਆਂ, ਉਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਅਸੀਂ ਸੈਂਟਰ ਕਿਸ ਤਰੀਕੇ ਕਰੀਏ। ਇਹ ਹੈਗਾ ਸੈਂਟਰ ਕਰਨ ਦਾ ਤਰੀਕਾ। ਚੌਰਸ ਨੈਕ ਆਪਾਂ ਤਿਆਰ ਕਰ ਲਿਆ, ਪਲੇਟ ਵਗੈਰਾ ਆਪਾਂ ਪਾ ਲਏ ਨੇ ਨਾਪ ਦੇ ਹਿਸਾਬ ਨਾਲ। ਹੁਣ ਆਪਾਂ ਇਸ ਤਰ੍ਹਾਂ ਲੈਸ ਲਗਾਵਾਂਗੇ। ਨੀਚੇ ਤੋਂ ਵੀ ਥੋੜ੍ਹੀ ਫੋਲਡ ਕਰ ਲੈਣੀ ਹੈ ਇਸ ਤਰੀਕੇ। ਪਹਿਲਾਂ ਸੈਂਟਰ ਵਾਲੀ ਲੈਸ ਲਗਾਵਾਂਗੇ, ਉਸ ਤੋਂ ਬਾਅਦ ਫਿਰ ਤੁਹਾਨੂੰ ਸਾਈਡਾਂ ਤੇ ਲਾਣੀ ਦੱਸਾਂਗੇ। ਉਸ ਤਰ੍ਹਾਂ ਹੁਣ ਆਪਾਂ ਸੈਂਟਰ 'ਚ ਧਰ ਕੇ ਇਸ ਤਰੀਕੇ ਲੈਸ ਲਗਾਵਾਂਗੇ। ਆਪਣਾ ਵਾਈਟ ਰੰਗ ਦੀ ਲੈਸ ਆ ਤਾਂ ਆਪਾਂ ਵਾਈਟ ਰੰਗ ਦਾ ਹੀ ਧਾਗਾ ਚੇਂਜ ਕਰਕੇ ਲਾਵਾਂਗੇ। ਉੱਪਰ ਆਪਾਂ ਵਾਈਟ ਲਾਵਾਂਗੇ, ਨੀਚੇ ਆਪਾਂ ਸੂਟ ਨਾਲ ਦਾ ਕਲਰ ਹੀ ਰੱਖਾਂਗੇ। ਸਭ ਤੋਂ ਪਹਿਲਾਂ ਆਪਾਂ ਸੈਂਟਰ ਵਿੱਚ ਹੀ ਸੀਨ ਲਾਵਾਂਗੇ, ਬਾਕੀ ਆਪਾਂ ਨੋਰਮਲ ਰੱਖਾਂਗੇ। ਜਿਹੜੀ ਆਪਾਂ ਨਿਸ਼ਾਨੀ ਲਾਈ ਹੈ ਸੈਂਟਰ ਦੀ, ਉਹਨੂੰ ਸੈਂਟਰ ਵਿੱਚ ਰੱਖ ਕੇ ਸੈਂਟਰ 'ਚ ਸੀਨ ਲਗਾ ਕੇ ਲੈਸ, ਉਸ ਤੋਂ ਬਾਅਦ ਹੁਣ ਆਪਾਂ ਸੂਟ ਨਾਲ ਦੀ ਲੈਸ, ਹੁਣ ਆਪਾਂ ਸੂਟ ਦੇ ਨਾਲ ਦੀ ਮੈਚ ਕਰਦੀ ਆਹ ਲੈਸ ਲਿਆਂਦੀ ਹੋਈ ਹੈ, ਵਾਈਟ ਤੇ ਸਕਿਨ ਕਲਰ ਦੀ। ਇਹਦਾ ਹੁਣ ਆਪਾਂ ਡਿਜ਼ਾਈਨ ਇਸ ਤਰੀਕੇ ਤਿਆਰ ਕਰਾਂਗੇ। ਇਹ ਜਿਹੜੀਆਂ ਪੱਤੀਆਂ ਬਣੀਆਂ ਹੋਈਆਂ ਨੇ, ਇਹਨਾਂ ਨੂੰ ਇੱਧਰਲੀ ਸਾਈਡ ਰੱਖਾਂਗੇ। ਇਹਨੂੰ ਵੀ ਫੋਲਡ ਕਰਕੇ ਨੀਚੇ ਨੂੰ ਪਹਿਲਾਂ ਇੱਦਾਂ ਆਪਾਂ ਫੋਲਡ ਕਰ ਲੈਣਾ। ਫੋਲਡ ਕਰਕੇ ਵਾਈਟ ਦੇ ਉੱਤੇ ਹੀ ਰੱਖਾਂਗੇ। ਸੀਨ ਲਾਉਣ ਲੱਗਿਆ ਪਹਿਲਾਂ ਆਪਾਂ ਸੀਨ ਥੋੜ੍ਹੀ ਪੱਕੀ ਕਰ ਲੈਣੀ ਹੈ। ਇੱਥੋਂ ਚੌਰਸ ਹੀ ਆਪਾਂ ਬਣਾਵਾਂਗੇ। ਚੌਰਸ ਹੀ ਆਪਾਂ ਨੈਕ ਪਾਇਆ ਹੋਇਆ, ਚੌਰਸ ਇੱਥੋਂ ਚੌਰਸ ਬਣਾਉਣੀ ਹੈ। ਥੋੜ੍ਹਾ ਛੋਟਾ ਜਿਹਾ ਇੱਧਰ ਨੂੰ ਤਕੋਣ ਜਿਹੀ ਬਣਾਵਾਂਗੇ ਇਸ ਤਰ੍ਹਾਂ। ਲੈਸ ਨੂੰ ਨੀਚੇ ਦਬ ਦਾਂਗੇ ਕਿ ਲੈਸ ਉੱਠੇ ਨਾ। ਉਸੇ ਤਰ੍ਹਾਂ ਹੀ ਫੇਰ ਆਪਾਂ ਇੱਧਰ ਨੂੰ ਫੋਲਡ ਕਰਾਂਗੇ। ਕਿ ਪੱਤੀ ਜਿਹੜੀ ਹੈ ਉਸ ਹਿਸਾਬ ਨਾਲ ਲੈਸ ਲਾਣੀ ਹੈ, ਪਰ ਪੱਤੀ ਜਿਹੜੀ ਆਪਣੀ ਮੁੜੇ ਨਾ, ਪੱਤੀ ਪ੍ਰੋਪਰ ਸਿੱਧੀ ਰਵੇ।
ਥੋੜ੍ਹੀ ਜਿਹੀ ਵੱਧ ਕੱਟਾਂਗੇ ਆਪਾਂ ਉਹ ਫੋਲਡ ਕਰਨ ਵਾਸਤੇ ਨੀਚੇ ਨੂੰ। ਇਸ ਤਰ੍ਹਾਂ ਹੁਣ ਆਪਣੀ ਲੱਗ ਚੁੱਕੀ ਹੈ। ਇਸ ਤਰ੍ਹਾਂ ਲੈਸ ਲੱਗ ਗਈ ਜਿਵੇਂ ਆਪਣਾ ਰੈਡੀਮੇਡ ਰੈਡੀਮੇਡ ਪੈਚ ਲੱਗਾ ਹੁੰਦਾ। ਇਸ ਤਰ੍ਹਾਂ ਨੈਕ ਤੇ ਆਪਣਾ ਚੌਰਸ ਨੈਕ ਤੇ ਪੈਚ ਵਾਂਗੂ ਲੈਸ ਲੱਗ ਚੁੱਕੀ। ਹੁਣ ਆਪਾਂ ਬਾਜੂ ਤੇ ਲੈਸ ਲਾਣੀ ਦੱਸਾਂਗੇ। ਨਾਪ ਦੇ ਹਿਸਾਬ ਨਾਲ ਆਪਾਂ ਬਾਜੂ ਦੀ ਕਟਾਈ ਕਰ ਲਈਏ। ਜਿੰਨੀ ਆਪਾਂ ਬਾਜੂ ਤਿਆਰ ਕਰਨੀ ਉੱਥੋਂ ਤੱਕ ਆਪਾਂ ਨਿਸ਼ਾਨੀ ਲਾ ਲਾਂਗੇ। ਇਹ ਨਹੀਂ ਆਪਾਂ ਤਿਆਰ ਕਰਨੀ, ਇਹਦੇ ਹਿਸਾਬ ਨਾਲ ਆਪਾਂ ਨਿਸ਼ਾਨੀ ਇੱਥੋਂ ਦੇਖ ਲਓ ਕਿੰਨੀ ਇੰਚ ਹੈਗੀ, ਡੇਢ ਇੰਚ ਹੈਗੀ। ਡੇਢ ਇੰਚ ਤੇ ਪ੍ਰੋਪਰ ਆਪਾਂ ਇਸ ਤਰ੍ਹਾਂ ਨਿਸ਼ਾਨੀ ਲਾ ਲੈਣੀ ਹੈ। ਨਿਸ਼ਾਨੀ ਲਾ ਕੇ ਆਪਾਂ ਸਕੇਲ ਨਾਲ ਸਿੱਧਾ ਖਿੱਚ ਵੀ ਸਕਦੇ ਹਾਂ। ਨਿਸ਼ਾਨੀ ਲਾ ਲਈ। ਹੁਣ ਆਪਾਂ ਲੈਸ ਲਾਣੀ ਤੁਹਾਨੂੰ ਦੱਸਾਂਗੇ। ਇਹ ਆਪਣੇ ਨੀਚੇ ਫੱਟਾ ਫੋਲਡ ਕਰਨ ਵਾਸਤੇ ਹੈ। ਇੱਕ ਇੰਚ ਆਪਾਂ ਉੱਪਰ ਉੱਚੀ ਲੈਸ ਲਾਉਣ ਵਾਸਤੇ। ਇਹ ਲੈਸ ਲਾਉਣ ਵਾਸਤੇ ਆਪਾਂ ਨਿਸ਼ਾਨੀ ਲਗਾ ਲਈਏ। ਲੈਸ ਆਪਾਂ ਇਸ ਤਰੀਕੇ ਕਰਾਂਗੇ ਦਬਵੀਂ ਸੀਣ ਵਾਂਗੂ। ਪਹਿਲਾਂ ਲੈਸ ਪੁੱਠੀ ਰੱਖ ਕੇ ਇਸ ਤਰ੍ਹਾਂ ਸੀਨ ਲਗਾ ਲਾਂਗੇ। ਲੈਸ ਪੁੱਠੀ ਸੀਨ ਲਗਾਵਾਂਗੇ।
ਜਿਹੜੀ ਆਪਾਂ ਨਿਸ਼ਾਨੀ ਲਾਈ ਏ, ਉਸ ਲੈਸ ਦੇ ਉੱਤੇ ਆਹ ਚੈਨ ਆਏਗੀ। ਇਹ ਜਿਹੜੇ ਪੱਤੀਆਂ ਨੇ, ਇਹ ਬਾਜੂ ਵਾਲੇ ਪਾਸੇ ਨੂੰ ਵੱਧ ਹੋਣਗੀਆਂ। ਇਹ ਆਪਣੀ ਨਿਸ਼ਾਨੀ ਲੱਗੀ ਹੋਈ ਹੈ ਲੈਸ ਦੀ, ਇਹ ਆਪਣੀ ਨਿਸ਼ਾਨੀ ਹੈ, ਕਿਉਂਕਿ ਪ੍ਰੋਪਰ ਦਿਸ ਨਹੀਂ ਰਹੀ ਵਿੱਚ ਵੀਡੀਓ ਦੇ, ਇਸ ਕਰਕੇ ਤੁਹਾਨੂੰ ਡਿਟੇਲ ਵਿੱਚ ਦੱਸਿਆ ਕਿ ਸਮਝ ਲੱਗ ਜਾਵੇ। ਲੈਸ ਪੁੱਠੀ ਕਰੀ ਰੱਖੀ ਹੋਈ ਆਪਾਂ, ਸਿਰਫ ਇਹ ਚੈਨ ਦੇ ਉੱਤੇ ਹੀ ਆਪਾਂ ਸੀਨ ਲਗਾਵਾਂਗੇ। ਆਪਾਂ ਲੈਸ ਪ੍ਰੋਪਰ ਉਨੀ ਹੀ ਲਾਈ ਹੈ ਜਿੰਨੀ ਆਪਾਂ ਨੂੰ ਚਾਹੀਦੀ ਹੈ। ਇੱਧਰ ਜਿਹੜਾ ਸੀਨ 'ਚ ਆਉਣਾ ਕੱਪੜਾ ਵੈਸੇ ਆਪਾਂ ਖਾਲੀ ਛੱਡਤਾ। ਹੁਣ ਇਸ ਤਰੀਕੇ ਹੁਣ ਆਪਾਂ ਇਹਦੇ ਤੇ ਸਿੱਧੀ ਕਰਕੇ ਹੁਣ ਇਹ 'ਤੇ ਸੀਨ ਲਗਾਵਾਂਗੇ। ਹੁਣ ਲੈਸ ਦੀਆਂ ਪੱਤੀਆਂ ਆਪਾਂ ਅੱਗੇ ਨੂੰ ਕਰ ਲਈਆਂ ਨੇ। ਪਹਿਲਾਂ ਜੇ ਆਪਾਂ ਲਗਾਈ ਸੀ ਪੁੱਠੀ ਕਰਕੇ ਬਾਜੂ ਦੇ ਉੱਪਰ ਨੂੰ ਸੀ, ਇੱਧਰ ਨੂੰ ਸੀਗੀਆਂ ਪੱਤੀਆਂ। ਹੁਣ ਆਪਣੀਆਂ ਪੱਤੀਆਂ ਦਾ ਮੂੰਹ ਇੱਧਰ ਨੂੰ ਆ, ਬਾਜੂ ਦੀ ਜਿੱਧਰ ਮੂਹਰੀ ਰੱਖਣੀ। ਪਹਿਲਾਂ ਉੱਪਰ ਨੂੰ ਅਸੀਂ, ਹੁਣ ਨੀਚੇ ਨੂੰ। ਇਸ ਤਰੀਕੇ ਹੁਣ ਆਪਣੀ ਬਾਜੂ ਤੇ ਲੈਸ ਲੱਗ ਚੁੱਕੀ ਹੈ। ਉੱਪਰ ਐਂ ਲੱਗ ਗਈ ਜਿਵੇਂ ਆਪਣੀ ਦਬਵੀਂ ਸੀਨ ਲਾਈ ਹੁੰਦੀ ਹੈ। ਸੀਨ ਲੱਗੀ ਹੋਈ ਹੈ, ਦੇਖੋ ਧਿਆਨ ਨਾਲ, ਦਬਵੀਂ ਸੀਨ ਵਾਂਗੂ। ਇਹ ਨਿਸ਼ਾਨੀ ਹੈਗੀ ਆ ਆਪਣੀ ਫੋਲਡ ਕਰਨ ਵਾਸਤੇ। ਇੱਥੇ ਤੱਕ ਆਪਾਂ ਬਾਜੂ ਫੋਲਡ ਕਰ ਲੈਣੀ ਹੈ, ਇੰਨੀ ਲੈਸ ਆਪਣੀ ਉੱਪਰ ਰਹੇਗੀ। ਇਸ ਤਰੀਕੇ ਹੁਣ ਆਪਾਂ ਤੁਹਾਨੂੰ ਫੋਲਡ ਕਰਾਂਗੇ। ਇੰਨੇ ਨਾਲ ਆਪਾਂ ਪੱਟਾ ਫੋਲਡ ਕਰ ਲਾਂਗੇ।
ਹੁਣ ਆਪਾਂ ਤੁਹਾਨੂੰ ਦੱਸਾਂਗੇ ਘੇਰੇ ਤੇ ਲੈਸ ਲਾਉਣ ਦਾ ਤਰੀਕਾ। ਲੰਬਾਈ ਦੇ ਹਿਸਾਬ ਨਾਲ ਆਪਾਂ ਜਿੰਨੀ ਕਮੀਜ਼ ਦੀ ਲੰਬਾਈ ਰੱਖਣੀ ਹੈ, ਉੱਤੇ ਨਿਸ਼ਾਨੀ ਲਾ ਲੈਣੀ ਆਪਾਂ। ਚਾਲੀ ਇੰਚ ਕਮੀਜ਼ ਤਿਆਰ ਕਰਨਾ ਹੈ, ਚਾਰ ਇੰਚ ਦੇ ਹਿਸਾਬ ਨਾਲ। ਇਸ ਤਰ੍ਹਾਂ ਸਿੱਧੀ ਆਪਾਂ ਸਕੇਲ ਨਾਲ ਨਿਸ਼ਾਨੀ ਲਗਾਵਾਂਗੇ, ਪ੍ਰੋਪਰ ਸਿੱਧੀ ਰਹਿੰਦੀ ਇੱਦਾਂ। ਇਹ ਹੈਗੀ ਆਪਣੀ ਕਮੀਜ਼ ਤਿਆਰ ਦੀ ਨਿਸ਼ਾਨੀ। ਹੁਣ ਲਾਵਾਂਗੇ ਉੱਪਰ ਡੇਢ ਇੰਚ ਛੱਡ ਕੇ, ਇੱਥੋਂ ਡੇਢ ਇੰਚ ਦੀ ਸਪੇਸ ਦੇ ਕੇ ਡੇਢ ਇੰਚ ਦੀ ਆਪਾਂ ਸਪੇਸ ਦੇ ਕੇ ਨਿਸ਼ਾਨੀ ਲਾਵਾਂਗੇ। ਆਪਣਾ ਡੇਢ ਦੀ ਨਿਸ਼ਾਨੀ ਉੱਪਰ ਲੱਗ ਗਈ ਹੈ। ਇਹ ਹੈਗੀ ਨੀਚੇ ਹੈਗੀ ਫੱਟਾ ਫੋਲਡ ਕਰਨ ਦੀ, ਉੱਪਰ ਹੈਗੀ ਲੈਸ ਲਗਾਉਣ ਦੀ। ਲੈਸ ਇਹਦੀ ਹੁਣ ਆਪਾਂ ਪ੍ਰੋਪਰ ਉਸੇ ਤਰ੍ਹਾਂ ਹੀ ਲਾਵਾਂਗੇ ਜਿਵੇਂ ਆਪਾਂ ਬਾਜੂ ਦੇ ਦੱਸੀ ਸੀ ਤੁਹਾਨੂੰ, ਪੁੱਠੀ ਰੱਖ ਕੇ ਇਸ ਤਰ੍ਹਾਂ ਲੈਸ ਪੁੱਠੀ ਰੱਖ ਲੈਣੀ ਹੈ। ਕਿਨਾਰੀ ਕਿਨਾਰੀ ਤੇ ਆਪਾਂ ਲੈਸ ਲਾਣੀ ਹੈ, ਬਿਲਕੁਲ ਥੋੜ੍ਹੀ ਥੋੜ੍ਹੀ ਕਿਨਾਰੀ ਤੇ, ਜਿਵੇਂ ਬਾਜੂ ਤੇ ਲਗਾਈ ਸੀ ਉਸੇ ਤਰੀਕੇ ਸੇਮ ਪ੍ਰੋਪਰ। ਇਸ ਤਰੀਕੇ ਹੁਣ ਘੇਰੇ ਦੀ ਆਪਾਂ ਲੈਸ ਲਾਵਾਂਗੇ। ਇਹ ਆਪਣੀ ਨਿਸ਼ਾਨੀ ਲੱਗੀ ਹੋਈ ਹੈ। ਨਿਸ਼ਾਨੀ ਦੇ ਉੱਤੇ ਆਪਾਂ ਇਸ ਤਰੀਕੇ ਲੈਸ ਦੀ ਆ ਕਿਨਾਰੀ ਰੱਖਾਂਗੇ। ਇਹ ਲੈਸ ਹੈਗੀ ਹੈ ਪੁੱਠੀ, ਇਹ ਹੈਗਾ ਸਿੱਧਾ ਪਾਸਾ, ਇਹ ਹੈਗਾ ਪੁੱਠਾ। ਪੁੱਠੇ ਦੀ ਕਿਨਾਰੀ ਇੱਦਾਂ ਆਪਾਂ ਰੱਖਾਂਗੇ, ਫਿਰ ਇੱਥੋਂ ਸੀਨ ਲਗਾਵਾਂਗੇ। ਕਿਨਾਰੀ ਕਿਨਾਰੀ ਤੇ ਇਸ ਤਰ੍ਹਾਂ ਸਾਰੇ। ਇਸ ਤਰੀਕੇ ਹੁਣ ਆਪਾਂ ਘੇਰੇ ਦੀ ਲੈਸ ਲਾਈ ਹੈ।
ਆ ਨੀਚੇ ਆਪਾਂ ਤਰਪਾਈ ਕਰਨ ਵਾਸਤੇ ਕੱਚਾ ਕਰਿਆ ਹੋਇਆ ਆ, ਕੱਚੇ ਦੀ ਸੀਨ ਹੈ। ਆ ਆਪਾਂ ਲੈਸ ਦੀ ਉੱਪਰ ਜਿਵੇਂ ਦਬਵੀਂ ਸੀਨ ਲਾਉਂਦੇ ਹਾਂ ਆਪਾਂ ਉਸ ਤਰੀਕੇ, ਇਸੇ ਤਰ੍ਹਾਂ ਹੀ ਘੇਰੇ ਤੇ ਲਾਈਏ, ਉਸੇ ਤਰੀਕੇ ਸੇਮ ਪ੍ਰੋਪਰ ਆਪਾਂ ਬਾਜੂ ਤੇ ਲਾਈਏ। ਬਾਜੂ ਦੀ ਆਪਾਂ ਇੱਕ ਇੰਚ ਇੱਥੋਂ ਸਪੇਸ ਛੱਡੀ ਏ, ਘੇਰੇ ਦੀ ਆਪਾਂ ਡੇਢ ਇੰਚ ਛੱਡੀ ਹੋਈ ਏ। ਆ ਕੱਚੇ ਦੀ ਕੱਚਾ ਕਰਨਾ ਤਰਪਾਈ ਵਾਸਤੇ ਆ। ਆਪਾਂ ਪੈਚ ਵਾਂਗੂ ਪੈਚ ਬਣਾ ਕੇ ਲਾਤਾ, ਜਿਵੇਂ ਰੈਡੀਮੇਡ ਪੈਚ ਲੱਗਾ ਹੁੰਦਾ। ਦੋਨੇ ਬਾਜੂ ਤੇ, ਨੈਕ ਤੇ ਪੈਚ ਤੇ ਘੇਰੇ ਤੇ ਲੈਸ ਲਗਾ ਲਈਏ। ਇਹ ਕੋਟਨ ਦਾ ਸੂਟ ਸੀਗਾ ਆਲ ਓਵਰ। ਉਹਦੇ ਤੇ ਆਪਾਂ ਆਪਾਂ ਲੈਸਾਂ ਲਗਾ ਕੇ ਜਿਵੇਂ ਆਪਣੇ ਛੋਟੇ ਪੀਸ ਬਚ ਜਾਂਦੇ ਨੇ, ਉਹਨਾਂ ਦੇ ਵੀ ਆਪਾਂ ਡਿਜ਼ਾਈਨ ਤਿਆਰ ਕਰ ਸਕਦੇ ਹਾਂ ਵਿੱਚ ਲਗਾ ਕੇ। ਇਸ ਤਰੀਕੇ ਤੁਸੀਂ ਵੀ ਕੋਟਨ ਦੇ ਸੂਟ ਦੇ ਉੱਤੇ ਲੈਸਾਂ ਲਗਾ ਕੇ ਛੋਟੇ ਪੀਸਾਂ ਦੇ ਫੈਂਸੀ ਸੂਟ ਤਿਆਰ ਕਰੋ। ਵੀਡੀਓ ਵੇਖ ਕੇ ਲਾਈਕ, ਸਬਸਕ੍ਰਾਈਬ, ਕਮੈਂਟ ਜ਼ਰੂਰ ਕਰੋ।